ਪਬਲਿਕ ਹਾਲ ਸਮਾਣੇ ਸੇ ਪਟਿਆਲਾ ਦੇ ਡਿਪਟੀ ਕਮਿਸ਼ਨਰ ਸੌਕਤ ਮਤੇ ਪਰੇ ਪਹੁੰਚ ਚੁਕੇ ਹੈ ਜਿਹੜੀ ਐਜੂਕੇਸ਼ਨ ਪਾਲਿਸੀ 2020 ਹੈ ਉਸ ਤੇ ਗਲਵਾਦ ਕਰਨਗੇ ਇਹ ਪਾਲ ਜਿਹੜਾ ਸੈਮੀਨਾਰ ਹੋਣ ਜਾ ਰਿਹਾ ਹੈ ਕਮਿਸ਼ਨਰ ਪਟਿਆਲਾ ਜੀ ਨੇ ਵਿਸਤਾਰ ਨਾਲ ਜਾਣਕਾਰੀ ਦਿੱਤੀ ਉਹ ਕਿਹਾ ਕਿ ਜਿਹੜੀ ਨਵੀਂ ਐਜੂਕੇਸ਼ਨ ਪਾਲਿਸੀ ਹੈ ਉਹਦੇ ਨਾਲ ਜਿਹੜੇ ਬੱਚੇ ਹੈ ਨੌਜਵਾਨ ਹੈ ਉਹਨਾਂ ਨੂੰ ਇੱਕ ਚੰਗੀ ਸਿੱਖਿਆ ਹਾਸਲ ਹੋ ਸਕੀ ਦੂਜੇ ਪਾਸੇ ਜਿਹੜੀ ਹੋਰ ਕਈ ਤਰ੍ਹਾਂ ਦੀ ਸਮੱਸਿਆ ਹੈ ਉਹਦੇ ਬਾਰੇ ਵਿਸਤਾਰ ਨਾਲ ਜਾਣਕਾਰੀ ਦਿੱਤੀ ਜੀ ਸਰ ਇਹ ਜਿਹੜਾ ਸੈਮੀਨਾਰ ਹੈ 22 ਇਸਕਾ ਕੀ ਮਤਲਬ ਮਕਸਦ ਹੈ ਇਕੋ ਜਿਵੇਂ ਆਪਾਂ ਜਿਸ ਤਰੀਕੇ ਦੇ ਨਾਲ ਅੱਜ ਟੈਕਨੀਕਲ ਤੌਰ ਤੇ ਪੂਰੇ ਦੇਸ਼ ਵਿੱਚ ਤੁਸੀਂ ਦੇਖ ਰਹੇ ਹੋ ਕਿ ਇੱਕ ਨਵਾਂ ਇੱਕ ਜਿਹੜਾ ਟੈਕਨੋਲੋਜੀ ਬੇਸਡ ਦੌਰ ਜਿਹੜਾ ਹੈਗਾ ਉਹ ਚੱਲ ਰਿਹਾ ਹੈ ਤੇ ਆਪਣਾ ਜਿਹੜਾ ਪ੍ਰਾਇਮਰੀ ਮਕਸਦ ਹੈ ਕਿ ਆਪਣੇ ਬੱਚੇ ਜਿਹੜੇ ਵੀ ਨੇ ਇਹਨਾਂ ਨੂੰ ਆਪਾਂ ਜਿਹੜੀ ਨਵੇਂ ਨਵਪਣ ਜਿਹੜਾ ਇੱਕ ਇਨੋਵੇਟਿਵਨੈਸ ਜਿਹੜੀ ਹੈਗੀ ਹੈ ਜਿਹੜੇ ਸਮਾਜ ਵਿੱਚ ਲੋੜ ਹੈਗੀ ਹੈ ਜਿਸ ਚੀਜ਼ ਦੀ ਉਹਦੇ ਨਾਲ ਜੁੜੀ ਹੈ ਤੇ ਜਿਹੜੇ ਸਾਡੇ ਮਾਹਿਰ ਨੇ ਤੁਸੀਂ ਆ ਦੇਖ ਰਹੇ ਹੋ ਕਿ ਕਮਨ ਸਰ ਆਪਣੇ ਆਏ ਨੇ ਇਥੇ ਵਾਈਸ ਚਾਂਸਲਰ ਰਹਿ ਚੁੱਕੇ ਨੇ ਪੰਜਾਬੀ ਯੂਨੀਵਰਸਿਟੀ ਨੇ ਸੋਹਿਲ ਜੀ ਆਏ ਨੇ ਤੇ ਟੈਕਨੀਕਲ ਐਕਸਪਰਟਸ ਨੇ ਇਹ ਆਪਣੇ ਬੱਚਿਆਂ ਨੂੰ ਜਿਹੜਾ ਹੈਗਾ ਤੇ ਆਪਣੀ ਫੈਕਲਟੀ ਨੂੰ ਇਸ ਨਵੇਂ ਪੰਨੇ ਨਾਲ ਇੱਕ ਨਵੀਂ ਜਿਹੜੀ ਸੋਚ ਬਣ ਰਹੀ ਹੈ ਉਹਦੇ ਨਾਲ ਜੋੜਨ ਦੇ ਵਾਸਤੇ ਜਿਹੜਾ ਹੈਗਾ ਆਪਣੇ ਸੁਝਾਅ ਦੇਣਗੇ ਤੇ ਉਹਨਾਂ ਨੂੰ ਗਾਈਡ ਕਰ ਮੈਂ ਜਸਟ 3-4 ਮਹੀਨਾ ਪਹਿਲਾਂ ਜੁਆਇਨ ਕੀਤਾ ਹੋਇਆ ਹੈ ਤੇ ਸਾਡਾ ਜਿਹੜਾ ਪ੍ਰਾਇਮਰੀ ਮਕਸਦ ਹੈਗਾ ਕਿ ਇਹ ਜਿਹੜਾ ਏਰੀਆ ਹੈ ਇਹਦੇ ਵਿੱਚ ਕੋਈ ਵੀ ਹੋਰ ਸਰਕਾਰੀ ਕਾਲਜ ਨਹੀਂ ਹੈਗਾ ਤੇ ਇਹ ਇੱਕ ਕਾਲਜ ਹੈ ਜਿਹੜਾ ਕਿ ਬੇਸਿਕਲੀ ਆਪਾਂ ਵੇਖੀਏ ਤੇ ਪੂਰਾ ਸਰਕਾਰੀ ਵੀ ਨਹੀਂ ਹੈ ਇੱਕ ਸੰਸਥਾ ਦੇ ਰਾਹੀਂ ਆਪਾਂ ਚਲਾ ਰਹੇ ਆ ਭਾਵੇਂ ਬੀਸੀ ਇਹਦਾ ਚੇਅਰਮੈਨ ਵੀ ਹੋਏ ਪਰ ਇਹ ਕਾਫੀ ਸਾਰਾ ਜਿਹੜਾ ਵਰਗ ਹੈ ਜਿਹੜਾ ਕਿ ਕਾਫੀ ਕਮਜ਼ੋਰ ਤਬਕੀ ਤੋਂ ਵੀ ਆਂਦਾ ਹੈ ਔਰ ਇੱਕ ਪਛਮਾਨਦਾ ਏਰੀਆ ਵੀ ਹੈ ਤੇ ਉਹ ਸਾਰੇ ਬੱਚੇ ਜਿਹੜੇ ਹੈਗੇ ਇੱਥੇ ਪੜਾਈ ਦੇ ਵਾਸਤੇ ਆਉਂਦੇ ਨੇ ਤੇ ਸਾਡੀ ਸੋਚ ਇਹ ਹੈਗੀ ਹੈ ਕਿ ਇਹਨਾਂ ਨੂੰ ਆਪਾਂ ਹਰ ਤਰੀਕੇ ਦੀ ਜਿਹੜੀ ਸਹੂਲਤ ਹੈ ਉਹ ਇੱਥੇ ਦਈਏ ਹਰ ਇੱਕ ਸਟ੍ਰੀਮ ਜਿਹੜੀ ਹੈਗੀ ਹੈ ਉਹ ਦਈਏ ਤੇ ਇਹਦੇ ਨਾਲ ਨਾਲ ਜਿਹੜੇ ਕਿ ਮੈਂ ਪਹਿਲਾਂ ਵੀ ਕਿਹਾ ਕਿ ਜਿਹੜੇ ਆਪਣੇ ਨਵੇਂ ਕੋਰਸਸ ਜਿਸ ਤਰੀਕੇ ਦੇ ਨਾਲ ਪਾਵੇਂ ਉਹ ਆਰਟੀਫੀਸ਼ੀਅਲ ਇੰਟੈਲੀਜੈਂਸ ਹੋਵੇ ਪਾਵੇਂ ਉਹ ਕੰਪਿਊਟਰ ਬੇਸਡ ਜਿਹੜੀ ਡਾਟਾ ਐਨਾਲਿਟਿਕਸ ਦੀ ਹੋਵੇ ਪਾਵੇਂ ਉਹ ਡਾਟਾ ਮਾਈਨਿੰਗ ਦੇ ਜਿਹੜੇ ਜਿਸ ਤਰੀਕੇ ਦੇ ਅੱਜ ਕੋਰਸਸ ਆ ਰਹੇ ਨੇ ਡਿਜ਼ਾਈਨਿੰਗ ਦੇ ਜਿਸ ਤਰੀਕੇ ਦੇ ਕੋਰਸਸ ਆ ਰਹੇ ਨੇ ਉਹ ਸਾਰਾ ਜਿਹੜਾ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਨੂੰ ਉਹਦੇ ਨਾਲ ਜੋੜੀਏ ਤੇ ਮੈਂ ਪ੍ਰਿੰਸੀਪਲ ਸਾਹਿਬ ਨੂੰ ਕਿਹਾ ਹੈਗਾ ਕਿ ਜੇ ਸਾਨੂੰ ਇਹਦੇ ਵਾਸਤੇ ਹੋਰ ਵੀ ਕੋਈ ਕੋਰਸ ਸ਼ੁਰੂ ਕਰਨ ਦੀ ਲੋੜ ਹੈ ਕਿ ਤੇ ਉਹਦੇ ਵਾਸਤੇ ਕੁਝ ਇਨਫਰਾਸਟ੍ਰਕਚਰ ਦੀ ਵੀ ਜ਼ਰੂਰਤ ਹੈ ਉਹ ਵੀ ਆਪ ਹੀ ਪ੍ਰੋਵਾਈਡ ਆਪ ਪ੍ਰੋਵਾਈਡ ਕਰਾਂਗੇ ਤਾਂ ਸਾਡੀ ਕੋਸ਼ਿਸ਼ ਇਹ ਹੈਗੀ ਹੈ ਕਿ ਜਿਹੜਾ ਆਪਣਾ ਇੱਥੇ ਦਾ ਆ ਦਿਮਾਗ ਹੈ ਜਿਹੜੇ ਇੱਥੇ ਦੀ ਸੋਚ ਹੈਗੀ ਹੈ ਜਿਹੜੇ ਇੱਥੇ ਦੀ ਇੰਟੈਲੀਜੈਂਸ ਹੈ ਕਿ ਉਹ ਆਪਾਂ ਇਸੇ ਪੰਜਾਬ ਵਿੱਚ ਯੂਜ਼ ਕਰੀਏ ਤੇ ਇਹਨਾਂ ਨੂੰ ਬਾਹਰ ਜਾਣ ਤੋਂ ਰੋਕਿਆ ਜਾਵੇ ਤੇ ਕਾਫੀ ਹੱਦ ਤੱਕ ਮੈਂ ਸਮਝਦਾ ਕਿ ਦੇਖੋ ਇਹ ਜਿਹੜਾ ਕਾਲਜ ਹੈ ਇਹਦੇ ਵਿੱਚ ਜਿਹੜੀ ਐਡਮਿਸ਼ਨਸ ਹੈ ਉਹ ਹਰ ਸਾਲ ਜਿਹੜੀ ਹੈਗੀ ਹੈ ਉਹ ਵਧ ਰਹੀ ਹੈ ਨਹੀਂ ਇਹੋ ਜਿਹਾ ਨਹੀਂ ਹੈਗਾ ਕਿ ਜੇ ਆਪਾਂ ਬਹੁਤ ਘੱਟ ਹੈ ਸਾਡੇ ਕੋਲ ਇਹਨੂੰ ਮੈਂ ਪ੍ਰਿੰਸੀਪਲ ਸਾਹਿਬ ਵੀ ਕਹਿ ਰਹੇ ਸੀਗੇ ਕਿ ਹੋਰ ਰੂਮਸ ਦੀ ਲੋੜ ਹੈਗੀ ਹੈ ਕਿਉਂਕਿ ਬੱਚਿਆਂ ਦੀ ਗਿਣਤੀ ਜਿਹੜੀ ਹੈਗੀ ਹੈ ਉਹ ਵਧ ਰਹੀ ਹੈ ਤੇ ਇੱਕ ਚੰਗੀ ਗੱਲ ਹੈਗੀ ਹੈ ਇੱਕ ਚੰਗਾ ਰੁਝਾਨ ਹੈਗਾ ਤੇ ਮੈਂ ਇਹੀ ਸਮਝਦਾ ਕਿ ਕੋਈ ਵੀ ਹੋਰ ਕੋਰਸ ਐਡ ਕਰਨ ਦੀ ਲੋੜ ਹੋਗੀ ਹੈ ਜਿਹੜਾ ਕਿ ਇੱਥੇ ਬੱਚੇ ਜਿਹੜੇ ਹੈਗੇ ਉਹਦੇ ਚਾਹਵਾਨ ਹੋਣਗੇ ਜਾਂ ਫਿਰ ਸਾਨੂੰ ਇਹ ਵੀ ਲੱਗੇਗਾ ਕਿ ਜਿਹੜੀ ਸਾਡੀ ਟੀਮ ਹੈਗੀ ਉਹਨਾਂ ਨੂੰ ਇਹ ਲੱਗਦਾ ਹੈ ਕਿ ਇੱਕ ਨਵਾਂ ਕੋਰਸ ਸ਼ੁਰੂ ਕਰਨ ਦੀ ਲੋੜ ਹੈਗੀ ਆਪਾਂ ਜ਼ਰੂਰ ਕਰਾਂਗੇ ਜੀ ਸਰ ਤੁਸੀਂ ਹੁਣ ਪਟਿਆਲੇ ਤੋਂ ਬੋਲ ਦੀ ਗੱਲ ਚੱਲੀ ਸੀ ਮੀਤ ਮੇਰ ਨੇ ਵੀ ਕਿਹਾ ਸੀ ਆਪਣੇ ਮੰਤਰੀ ਜੋੜਾ ਮਾਦਨ ਨੇ ਵੀ ਕਿਹਾ ਸੀ ਕਿ ਵਿਧਾਨ ਸਭਾ ਵੀ ਪਤਾ ਹੁਣ ਤੱਕ ਨਹੀਂ ਪਿਆ ਕੀ ਪਿੱਛੇ ਕਿਵੇਂ ਹੈ ਔਰ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਇਹ ਤੁਸੀਂ ਹੁਣ ਮੇਰੀ ਨੋਟਿਸ ਵਿੱਚ ਲੈ ਆ ਰਹੇ ਹੋ ਪਰ ਮੈਨੂੰ ਹਾਲ ਦੀ ਗੱਡੀ ਜਿਸ ਤਰੀਕੇ ਦਾ ਆਪਣੇ ਕੋਲ ਇੱਥੇ ਇਨਫਰਾਸਟ੍ਰਕਚਰ ਹੈ ਲੈਂਡ ਅਵੇਲੇਬਲ ਹੈ ਕਿ ਇਹ ਜੇ ਆਪਾਂ ਇਹਨੂੰ ਵੀ ਹੋਰ ਅੱਗੇ ਵਧਾਈਏ ਤਾਂ ਉਹ ਵੀ ਕੋਈ ਕਮ ਨਹੀਂ ਹੈ ਇਹਦੇ ਵਿੱਚ ਵੀ ਜਿਸ ਤਰੀਕੇ ਦੀ ਸੁਵਿਧਾਵਾਂ ਨੇ ਇਨਫੈਕਟ ਸਰਕਾਰੀ ਤੋਂ ਵੀ ਜਿਹੜਾ ਹੈਗਾ ਆਪਾਂ ਬੈਟਰ ਇਨਫਰਾਸਟ੍ਰਕਚਰ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿਉਂਕਿ ਸਰਕਾਰ ਆਪਣੇ ਫੰਡਸ ਜਿਹੜਾ ਹੈਗਾ ਜਿੱਥੇ ਜਿੱਥੇ ਉਹ ਦੇ ਸਕਦੀ ਹੈ ਉਹ ਵੀ ਆਪਾਂ ਕਨਵਰਜ ਕਰੇ ਜਿਹੜਾ ਆਪਣਾ ਲੋਕਲ ਆਪਾਂ ਜਨਰੇਟ ਕਰ ਸਕਦੇ ਹਾਂ ਉਹ ਵੀ ਤੇ ਜਿਹੜੇ ਆਪਣੇ ਸੰਸਥਾਵਾਂ ਸੇ ਵੀ ਸੰਸਥਾਵਾਂ ਹੋਵੇਗੀ ਹਾਲ ਦੀ ਗੱਡੀ ਜਿਹੜਾ ਹੈਗਾ ਆਪਾਂ ਬੀ ਆਰ ਏਬਲ ਟੂ ਕੈਟਰ ਜਿਹੜਾ ਆਪਣਾ ਕਾਲਜ ਹੈ ਉਹ ਕੈਟਰ ਕਰ ਪਿਆ ਰਹੇ ਪਰ ਤੇ ਲੋਡ ਹੈਗੀ ਹੈ ਡਿਮਾਂਡ ਹੈਗੀ ਹੈ ਵਿਦੈਟ ਵੀਲ ਟੇਕ ਅਪ ਨਾਲ ਪ੍ਰਸੋਤਮ ਕੋਸ਼ਿਕ ਸਮਾਣਾ نیوز